ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਮਹਿਣਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਵਹਿੜ ਲੈ ਕੇ ਆਂਦੀ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਕੁਲਵਿੰਦਰ ਆ ਵੀਰੇ, ਪਿੰਡ ਮਹਿਣਾ ਤੇ ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ 8146898962।
ਘਰ ਦੀ ਹੈ ਵੀਰੇ ਵਹਿੜ ਜੀ?
ਘਰ ਦੀ ਵੀਰੇ ਵੱਛੀ।
ਸੂਆ ਕਿੰਨਵਾਂ ਵਹਿੜ ਦਾ?
ਪਹਿਲੇ ਹੀ ਸੂਏ ਵੀਰੇ ਅਜੇ, ਪਹਿਲੇ।
ਪਹਿਲੇ ਸੂਏ। ਕਿੰਨਾ ਕੁ ਸਮਾਂ ਕੱਢਦੀ ਹੈ ਬਈ ਇਹ?
ਸਮਾਂ ਵੀਰੇ ਲੈਂਦੀ ਆ 2-3 ਦਿਨ ਲੈਂਦੀ ਆ।
ਹਜੇ 2 ਤੋਂ 3 ਦਿਨ ਲੈ ਜੂ, 2 ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ।
ਹਾਂਜੀ ਹਾਂਜੀ ਵੀਰੇ।
ਥਣਾਂ ਦੀ ਫੁੱਲ ਗਾਰੰਟੀ ਹੈ ਜੀ?
ਫੁੱਲ ਗਾਰੰਟੀ ਵੀਰੇ, ਡਨ ਕਰਾ ਕੇ ਦਵਾਂਗੇ।
ਠੀਕ ਆ ਬਾਈ, ਕਿੰਨਾ ਪਿਆ ਜੂ ਪਹਿਲੇ ਸੂਏ ਵੀਰੇ?
ਇਹਦੀ ਮਾਂ ਥੱਲੇ ਸੀਗਾ ਦੁੱਧ ਵੀਰੇ 22 ਲੀਟਰ ਸੀਗਾ, 22 ਪਲੱਸ ਸੀਗਾ, ਤੇ ਵੀਰੇ 20 ਪਲੱਸ ਚਵਾ ਦੂਗੀ ਦੁੱਧ ਵੀਰੇ ਇਹ ਵੀ, ਬਾਕੀ ਸੇਵਾ ਤੇ ਆ।
ਠੀਕ ਆ, ਠੀਕ ਆ ਜੀ। ਬਾਕੀ ਸੇਵਾ ਦਾ। ਠੀਕ ਆ ਜੀ, ਤੋਰ ਕੇ ਦਿਖਾ ਦਿਓ ਜੀ। ਸੂਆ ਬਾਈ ਦੇ ਦੱਸਣ ਮੁਤਾਬਕ ਜੀ ਪਹਿਲਾ, ਰੰਗ ਪ੍ਰਿੰਟ ਦੀ ਚੰਗੀ ਆ। ਜੇ ਆਪਾਂ ਹਾਈਟ ਦੀ ਗੱਲ ਕਰਗੇ ਤਾਂ ਵੀਰੇ ਨਾਰਮਲ ਆ ਜਾਂਦੀ ਆ। ਬਾਕੀ ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾਂ, ਹੱਥੀ ਚਵਾਈ ਵਾਲਾ, ਫਿਟਨੈਸ ਵਾਲਾ ਹਵਾਨਾ। ਬਾਈ ਦੱਸਦਾ ਕਿ 20 ਪਲੱਸ ਦੀ ਉਮੀਦ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਮੋੜ ਲਿਆਈ ਵੀਰੇ। ਥਣ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨਾ। ਜੇ ਆਪਾਂ ਹਾਈਟ ਦੀ ਗੱਲ ਕਰਗੇ ਤਾਂ ਹਾਈਟ ਵੀਰੇ ਕਰਮ ਵਾਲੀ ਦੀ ਨਾਰਮਲ ਮੰਨ ਕੇ ਆਇਓ, ਕਿਉਂਕਿ ਬਾਹਲਾ ਵੱਡੀ ਹਾਈਟ ਨਾ ਮੰਨ ਕੇ ਆਇਓ, ਨਾਰਮਲ ਜੀ ਹਾਈਟ ਆ, ਪਰ ਤਿਆਰੀ ਬਹੁਤ ਕਮਾਲ ਦੀ ਕੀਤੀ ਹੋਈ ਹੈ ਜੀ। ਤੁਸੀਂ ਚੈੱਕ ਕਰ ਸਕਦੇ ਹੋ। ਬੰਨ੍ਹ ਲਈ ਵੀਰੇ ਇੱਥੇ। ਹਵਾਨੇ ਦੀ ਖੂਬਸੂਰਤੀ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦੂੰਗਾ, ਕਿਉਂਕਿ ਅੱਗੇ ਪਿੱਛੇ ਦਾ ਹਵਾਨਾ ਵੀਰੇ ਉਨਾ ਹੀ ਅੱਗੇ ਨੂੰ ਆ ਤੇ ਉਨਾ ਹੀ ਪਿੱਛੇ ਨੂੰ ਆ। ਥਣ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਮੁੱਠੀ ਵਾਲਾ, ਕੱਲਾ ਕੱਲਾ ਨਿਖੜਵਾਂ, ਹੱਥੀ ਚਵਾਈ ਵਾਲਾ, ਫਿਟਨੈਸ ਵਾਲਾ ਹਵਾਨਾ, ਰੰਗ ਪ੍ਰਿੰਟ ਪੂਰਾ ਚੰਗਾ। ਬਾਕੀ ਵੀਰੇ ਜਾਤ ਬਰੀਡ ਵਾਲੀ ਆ, ਇਹਦੀ ਤਾਂ ਜਿੰਨੀ ਤੁਸੀਂ ਸੇਵਾ ਸੰਭਾਲ ਕਰ ਲਓਗੇ ਓਨਾ ਦੁੱਧ ਇਹਦੇ ਥੱਲੋਂ ਚੋ ਸਕਦੇ ਆ। ਤੇ ਵੀਰੇ ਜਾਇਜ਼ ਜੀ ਡਿਮਾਂਡ ਜਿਹੜੇ ਲੈਣੇ ਹੀ ਆ ਜੀ।
ਮੁੱਲ ਵੀਰੇ ਦਾ 62,000 ਰੁਪਇਆ ਕਰਦੇ ਆਪਾਂ।
ਹੋ ਜੂ ਮਾਣ ਤਾਣ ਜੀ?
ਹਾਂ, ਮਾਣ ਤਾਣ ਮੌਕੇ ਤੇ ਕਰ ਦਾਂਗੇ ਵੀਰੇ।
ਠੀਕ ਆ ਜੀ, 62,000 ਰੁਪਈਆ ਬਾਈ ਇਹਦੀ ਡਿਮਾਂਡ ਕਰਦੇ ਆ। ਬਾਈ ਕਹਿੰਦਾ ਬਾਕੀ ਵਿੱਚੋਂ ਮੌਕੇ ਤੇ ਮਾਣ ਤਾਣ ਹੋ ਜਾਊਗਾ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ ਜੀ।